ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਇਹ ਜਗ੍ਹਾ ਨਵਾਂ ਸ਼ਹਿਰ ਤੇ ਬੰਗਿਆਂ ਦੇ ਬਿਲਕੁਲ ਕੋਲ ਪਿੰਡ ਹੈ ਗੋਬਿੰਦਪੁਰ। ਮੈਂ ਉੱਥੇ ਗਿਆ ਸੀ, ਜੋ ਮੈਨੂੰ ਉੱਥੋਂ ਜਾਣਕਾਰੀ ਮਿਲੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਇਸ ਅਸਥਾਨ ਨੂੰ ਸੁਣਨ ਵਿੱਚ ਆਇਆ ਹੈ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਹਨਾਂ ਦਾ ਉੱਥੇ ਗੁਰਦੁਆਰਾ ਵੀ ਬਣਿਆ ਹੋਇਆ ਹੈ ਤੇ ਇਸ ਪਿੰਡ ਦੇ ਵਿੱਚ ਜੋ ਵੀ ਲੋਕ ਨਨੂਆ ਗੋਤ ਨਾਲ ਸੰਬੰਧਿਤ ਹਨ, ਉਹ ਇੱਕ ਫਾਂਡਾ ਕਰਦੇ ਹਨ। ਜਿਨ੍ਹਾਂ ਵੀ ਵੀਰਾਂ ਭੈਣਾਂ ਦੇ, ਬਜ਼ੁਰਗਾਂ ਦੇ, ਮਾਈਆਂ ਦੇ ਸਰੀਰ ਦੇ ਵਿੱਚ ਇੱਕ ਚੱਲਦਾ ਫਿਰਦਾ ਦਰਦ ਹੁੰਦਾ ਹੈ, ਉਹ ਦਰਦ ਹੁੰਦਾ ਹੈ ਬਾਏਵਾਦੀ ਦਾ। ਕਈ ਲੋਕਾਂ ਨੂੰ ਇਹ ਭੁਲੇਖਾ ਹੈ ਕਿ ਜਿਨ੍ਹਾਂ ਦੇ ਵੈਸੇ ਉਮਰ ਦੇ ਨਾਲ ਗੋਡੇ ਮੋਢੇ ਦੁਖਣ ਲੱਗਦੇ ਨੇ ਵੀ ਉਹ ਵੀ ਠੀਕ ਹੋ ਜਾਂਦੇ ਨੇ, ਉਹਨਾਂ ਦਾ ਨਹੀਂ ਮੈਨੂੰ ਲੱਗਦਾ ਫਰਕ ਪਊਗਾ। ਜਿਨ੍ਹਾਂ ਦੇ ਵਾਏਵਾਦੀ ਦਾ ਦਰਦ ਹੁੰਦਾ ਹੈ, ਵਾਏਵਾਦੀ ਦੇ ਦਰਦ ਦੀ ਨਿਸ਼ਾਨੀ ਕੀ ਹੁੰਦੀ? ਉਹ ਕਦੇ ਗਿੱਟਿਆਂ ਵਿੱਚ ਹੁੰਦਾ ਹੈ ਤੇ ਕਦੇ ਗੋਡਿਆਂ ਵਿੱਚ ਹੁੰਦਾ ਹੈ, ਕਦੇ ਮੋਢਿਆਂ ਵਿੱਚ ਹੁੰਦਾ ਹੈ। ਉਹ ਦਰਦ ਫਾਂਡਾ ਕਰਨ ਨਾਲ ਠੀਕ ਹੋ ਜਾਂਦਾ ਹੈ। ਤੇ ਜਿਹੜੇ ਵੀ ਮੇਰੇ ਵੀਰ ਭੈਣ ਮਿਸੀਸਾਗਾ, ਬਰੈਂਪਟਨ, ਕੈਨੇਡਾ ਵਿੱਚ ਰਹਿੰਦੇ ਹਨ, ਉਹ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹਨ। ਮੈਂ ਵੀ ਇੱਥੇ ਕੁਝ ਪਰਿਵਾਰਾਂ ਨੂੰ ਜਾਣਦਾ ਹਾਂ ਜਿਹੜੇ ਕਿ ਇਹ ਫਾਂਡਾ ਬਿਲਕੁਲ ਫ੍ਰੀ ਕਰਦੇ ਹਨ ਤੇ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਹਨ। ਤੇ ਜਿਨ੍ਹਾਂ ਵੀ ਉੱਥੇ ਜਾਣਾ ਹੋਵੇ ਤੇ ਉਹ ਜਦੋਂ ਵੀ ਮਰਜ਼ੀ ਚੱਲ ਜਾਣ ਤੇ ਕੋਈ ਵੀ ਉਸ ਨਨੂਆ ਗੋਤ ਨਾਲ ਸੰਬੰਧਿਤ ਉਹ ਫਾਂਡਾ ਤੁਹਾਡੇ ਬਿਲਕੁਲ ਫ੍ਰੀ ਕਰੂਗਾ। ਤੇ ਇਸ ਜਾਣਕਾਰੀ ਨੂੰ ਅੱਗੇ ਸਾਂਝੀ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।